ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਕੰਬੋਜ ਵਿੱਚ ਪੈਂਦੇ ਪਿੰਡ ਰਾਮਪੁਰ ਵਿਖੇ ਗ੍ਰੰਥੀ ਮੰਗਲ ਸਿੰਘ, ਜੋ ਕਿ ਲੰਮੇ ਸਮੇਂ ਤੋਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਿਆ ਕਰਦਾ ਸੀ, ਕਿਸੇ ਕਾਰਨ ਕਰਕੇ ਗੁਰਦੁਆਰਾ ਸਾਹਿਬ ਤੋਂ ਹਟਾ ਦਿੱਤਾ ਗਿਆ, ਸੇਵਾ ਮੁਕਤ ਕਰ ਦਿੱਤਾ ਗਿਆ, ਜਿਹਦੇ ਵਿੱਚ ਆ ਕੇ ਮੰਗਲ ਸਿੰਘ ਨੇ ਘਰ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ਮਾਨ ਕਰ ਲਿਆ, ਪਰ ਉਸ ਜਗ੍ਹਾ ਤੇ ਘਰ ਵਿੱਚ ਜੋੜੇ ਪਾ ਕੇ ਫਿਰਦੇ ਰਹਿੰਦੇ ਸਨ। ਇਸ ਸੰਬੰਧੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਨੂੰ ਪਤਾ ਲੱਗਣ ਤੇ ਜਥੇ ਸਮੇਤ ਬਲਬੀਰ ਸਿੰਘ ਪਹੁੰਚੇ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਲਬੀਰ ਸਿੰਘ Muchhal.
ਆਹ ਵੇਖੋ ਪਹਿਲਾਂ ਆ ਜਿਹੜੇ
ਉਹ ਇਹੀ ਆਏ ਆ। ਹਾਂ, ਮੈਨੂੰ ਪਤਾ, ਮੈਂ ਵੇਖ ਲਿਆ।
ਆ ਕੀ ਆ?
ਆ ਆ ਵੇਖੋ ਆ ਜਿਹੜੇ
ਆ ਕੀ ਆ? ਜਪਜੀ ਸਾਹਿਬ ਨੇਤਰਿਆਂ ਦਾ ਗੁੜਕਾ ਹੀ ਹੈ।
ਨਿਤਨੇਮ ਵਾਲਾ। ਹਾਂਜੀ, ਆ ਅੰਮ੍ਰਿਤ ਗਿਆ ਦੂਜੀ ਆਪਣੀ ਪੰਜ ਗ੍ਰੰਥੀ, ਪੰਜ ਗ੍ਰੰਥੀ
ਆ ਭਗਤਾਂ ਕੀ ਬਾਣੀ ਆ, ਲੈ
ਬਾਬਾ ਆਪ ਕਿਤਨਾ ਮੈਂ ਪੱਗ ਸ਼ੱਗ ਬੱਧੀ ਵਿੱਚ।
ਆ ਕੀਤੇ ਨੇ ਆ ਵੀ ਭਾਈ ਸਾਹਿਬ ਕੀਤੇ ਜੇ ਨੇ।
ਲੈ
ਆਹੋ, ਆ ਵੀ ਕੀਤੇ ਨੇ ਅੰਗ ਮਹਾਰਾਜ ਦੇ। ਹੋਰੇ ਕਿੰਨੇ ਕਰ ਕਰ ਗਿਆ ਵਾ?
ਮੈਂ ਨਾ ਇਤਨਾ ਸੰਗਤਾਂ ਨੂੰ ਖੋਣਾ ਹੋਇਆ ਕਰੀ।
ਨਾ ਨਾ, ਸੰਗਤ ਨੂੰ ਨਾ ਵਿਖਾਈਏ ਬਾਬਾ ਜੀ ਇਦਾਂ। ਖਲੋ ਜਾਓ, ਖਲੋ ਜਾਓ, ਉਹ ਖਲੋ ਜਾਓ ਨਾ।
ਨਹੀਂ ਬਾਬਾ ਜੀ, ਬਹੁਤ ਇਹਨੂੰ ਡਿਫੈਂਡ ਕਰਨ ਦੇ ਬੰਦੇ ਬਾਹਰ ਨਾ।
ਉਹਨੇ ਮੈਂ ਕਰਤਾ ਕਰਤਾ ਨੂੰ ਭੇਜਤਾ ਉਹਨਾਂ ਨੂੰ ਭੇਜਤਾ।
ਨਹੀਂ ਨਹੀਂ, ਬਾਹਰ ਜਿਹੜੇ ਆ, ਬਾਹਰ
ਨਹੀਂ ਨਹੀਂ, ਤੈਨੂੰ ਗੱਲ।
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਸੁਭਾਇਮਾਨ ਹੋ ਗਿਆ
ਸੰਗਤ ਜਿਹੜੀ ਆ।
ਹਾਂਜੀ
ਇਸ ਕਮਰੇ ਦੇ ਵਿੱਚ, ਆਪਾਂ ਤੁਸੀਂ ਪਰਿਵਾਰ ਜੋੜਾ ਪਾ ਕੇ ਇਹਦੀ ਲੰਘਦੇ?
ਹਾਂਜੀ। ਅਸੀਂ ਪਰ ਹਾਂ, ਨਹੀਂ, ਸੋ- ਵੀ ਸੱਚ ਸੱਚ ਆ।
ਸੱਚ ਬੋਲਣ ਲੱਗਾ ਕੋਈ? ਹਾਂ
ਅਸੀਂ ਅਹ, ਕੁਛ ਸਾਰੀ ਦਿਹਾੜੀ ਤੇ ਵੈਸੇ ਲਾ ਕੇ ਰੱਖੀ ਦੇ, ਬਾਹਰ ਲਾ ਕੇ ਤੇ ਨੰਗੇ ਪੈਰੀ ਜਾਈਦਾ।
ਹਾਂ,
ਜਦੋਂ ਰਾਤ ਨੂੰ ਅਸੀਂ ਸੌਣਾ ਆ, ਉਦੋਂ ਅਸੀਂ ਜੋੜਾ ਪਾ ਕੇ ਲੈ ਕੇ ਅੰਦਰ ਲੈ ਕੇ ਜਾਂਦੇ ਆ। ਉਹ ਵੀ ਹੱਥ 'ਚ ਫੜ ਕੇ ਲੈ ਕੇ ਲੰਘ ਜਾਂਦੇ ਆ ਤੇ ਅੱਗੇ ਜਾ ਕੇ ਫਿਰ ਲਾ- ਰੱਖ ਲਈਦੇ ਆ। ਹੱਥ 'ਚ ਫੜ ਕੇ ਇੱਥੋਂ ਤੇ ਲੈ ਜਾਈਦੇ ਆ।
ਇਹ ਜਿਹੜਾ ਜਿਹੜੀ ਆ ਸਾਰਾ ਕਮਰਾ ਵਾ, ਕਿਹੜਾ ਬੜਾ?
ਆ ਆਹ ਵਾਲਾ ਕਮਰਾ। ਹਾਂ, ਅਗਲੇ ਪਾਸੇ ਆ ਪਰਦੇ ਲੱਗੇ ਨਾ, ਪਰਦੇ ਪਰਦੇ ਲਾਉਂਦੇ ਅਸੀਂ ਬਾਹਰ ਹੀ ਆ।
ਹਾਂ, ਪੜਦਿਆਂ ਨਾਲ, ਪੜਦਿਆਂ ਦੇ ਨਾਲ ਕੀ ਹੋਊਗਾ? ਚੱਲ ਦੱਸ ਦੇ ਤੂੰ ਆਪੇ।
ਨਹੀਂ, ਪਰਦਾ ਤਾਂ ਹੁਣ।
ਪਰਦਾ ਹੁਣ ਕਮਰੇ ਗੁਰਦੁਆਰਾ ਸਾਹਿਬ ਪ੍ਰਕਾਸ਼ ਹੋਆ ਦਰਬਾਰ ਦੇ ਅੰਦਰ, ਦਰਬਾਰ ਦੇ ਅੰਦਰ ਪ੍ਰਕਾਸ਼ ਆ, ਗਾੜੀ ਪਰਦਾ ਕਰ ਦਈਏ ਤੇ ਉਹ ਦਰਬਾਰ ਦੇ ਅੰਦਰ ਜੋੜਾ ਲੈ ਜਾਂਗੇ।
ਹਾਂਜੀ ਹਾਂਜੀ, ਅੰਦਰ ਆ। ਹੂੰ
ਚਲੋ ਆਪਾਂ ਇਦਾਂ ਕਰਦੇ ਹਾਂ, ਮੇਰੀ ਬੇਨਤੀ ਸੁਣ ਲਾ ਕਿ ਸਤਿਗੁਰਾਂ ਦਾ ਪ੍ਰਕਾਸ਼ ਨਹੀਂ ਹੈਗਾ ਅੰਦਰ, ਇਮਾਰਤ ਬਣ ਰਹੀ ਆ, ਉਸ ਇਮਾਰਤ ਦੇ ਅੰਦਰ ਆਪਾਂ ਜੇ ਤਿਆਰ ਹੋ ਗਈ ਜੋੜਾ ਖੜ ਸਕਦੇ ਹਾਂ।
ਹੂੰ ਹੂੰ
ਚਲੋ ਇਹਨਾਂ ਦੱਸ ਦੇ, ਪ੍ਰਕਾਸ਼ ਨਹੀਂ ਹੈਗਾ ਜੇ ਥੜਾ ਸਾਹਿਬ ਬਣ ਗਿਆ, ਤਿਆਰੀ ਆ, ਜੋੜਾ ਖੜ ਸਕਦੇ ਹੈ?
ਨਹੀਂ ਨਹੀਂ, ਖੜ ਨਹੀਂ ਸਕਦੇ, ਨਹੀਂ ਖੜ ਸਕਦੇ।
ਤੇ ਇੱਥੇ ਕਿਉਂ?
ਪਰ ਇਹ ਹੁਣ ਪ੍ਰਕਾਸ਼ ਹੈ।
ਇੱਥੇ ਸਤਿਗੁਰਾਂ ਦਾ ਪ੍ਰਕਾਸ਼ ਵਾ ਤੇ ਤੂੰ ਜੋੜਾ ਲੈ ਕੇ ਲੰਘੇ ਦੀ ਹੈ, ਛਿੱਤਰਾਂ ਦੀ ਘਾਟ ਵਾ ਤੈਨੂੰ ਫਿਰ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਮਪੁਰਾ, ਇਹਨੂੰ ਥਾਣਾ ਕੰਬੋ ਪੈਂਦਾ ਹੈ, ਜ਼ਿਲ੍ਹਾ ਅੰਮ੍ਰਿਤਸਰ। ਇਸ ਪਿੰਡ ਵਿੱਚ ਪਿਛਲੀ ਦਿਨੀ ਜਿਹੜੀ ਘਟਨਾ ਵਾਪਰੀ ਸੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ, ਉਹ ਅੱਜ ਜਦੋਂ ਅਸੀਂ ਇਕੱਠੇ ਹੋ ਕੇ ਭਾਈ ਤਰਲੋਚਨ ਸਿੰਘ ਸੋਹਲ, ਗਿਆਨੀ ਤੇਜਵੀਰ ਸਿੰਘ ਜੀ ਅਕਾਲੀ, ਪਰਮਜੀਤ ਸਿੰਘ ਅਕਾਲੀ, ਇਹ ਸਾਰੇ ਸਿੰਘ ਜਿਹੜੇ ਆ ਇਕੱਠੇ ਹੋ ਕੇ ਜਦੋਂ ਅਸੀਂ ਉਸ ਪਿੰਡ ਵਿੱਚ ਗਏ ਆ, ਉੱਥੇ ਪਹਿਲਾ ਗ੍ਰੰਥੀ ਮੰਗਲ ਸਿੰਘ ਜਿਹੜਾ ਲੰਮੇ ਸਮੇਂ ਤੋਂ ਉੱਥੇ ਸੇਵਾ ਵੀ ਕਰਦਾ ਰਿਹਾ, ਕਿਸੇ ਕਾਰਨ ਗੁਰੂ ਘਰ ਦੀ ਸੇਵਾ ਤੋਂ ਉਹਨੂੰ ਮੁਕਤ ਕਰ ਦਿੱਤਾ ਗਿਆ। ਉਹਨੇ ਆਪਣੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰ ਲਿਆ। ਜਿੱਥੇ ਪ੍ਰਕਾਸ਼ ਕੀਤਾ ਸੀ ਉਸੇ ਕਮਰੇ ਵਿੱਚੋਂ ਦੀ ਜੋੜੇ ਲੈ ਕੇ ਉਹ ਲੰਘਦਾ ਸੀ ਤੇ ਨਾਲ ਹੀ ਉਸ ਕਮਰੇ ਦੇ ਵਿੱਚ ਜਿਹੜੇ ਗੁਟਕੇ ਸਾਹਿਬ ਮਹਾਰਾਜ ਦੀਆਂ ਪੋਥੀ ਪੋਥੀ ਪਰਮੇਸ਼ਰਾ ਥਾਨ, ਉਹਨਾਂ ਗੁਟਕੇ ਸਾਹਿਬਾਂ ਦਾ ਬਹੁਤ ਨਿਰਾਦਰ ਉਸਨੇ ਕੀਤਾ ਤੇ ਹੈ ਗ੍ਰੰਥੀ ਸਿੰਘ ਤੇ ਪਾਠੀ ਸਿੰਘ ਵੀ। ਤੇ ਫਿਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਜਿਹੜੇ ਆਏ ਸਨ, ਉਹਨਾਂ ਨੇ ਬਿਲਕੁਲ ਹੀ ਉਧਰ ਧਿਆਨ ਨਹੀਂ ਦਿੱਤਾ। ਜਦੋਂ ਉਹ ਹੋ ਕੇ ਚੱਲ ਗਏ ਨੇ, ਐਸਐਚਓ ਸਾਹਿਬ ਨੇ ਵੀ ਇਹ ਗੱਲ ਕਹੀ, ਪਰ ਉਹਨਾਂ ਨੇ ਉਹਨਾਂ ਦੀ ਗੱਲ ਨਾ ਮੰਨੀ ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ ਹੈ, ਉੱਥੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਸੀਂ ਮਰਜ਼ਾਦਾ ਨਾਲ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਾਨ ਕਰ ਦਿੱਤੇ ਗਏ ਆ। ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਇਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹਨਾਂ ਦੋਸ਼ੀਆਂ ਦੀ ਤਹਿ ਤੱਕ ਜਾਇਆ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ, ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੀ ਬਾਣੀ ਦਾ ਨਿਰਾਦਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।